ਇੱਕ ਵਾਰੀ ਉਹਨਾਂ ਲਈ ਵੀ ਜ਼ੋਰਦਾਰ ਤਾੜੀ ਵੀ।
ਸੋਖਾ ਜੀ, ਰਵੀ ਜੀ, ਅਮਨਾ, ਸਾਰੀ ਸਮੁੱਚੀ ਪੌਂਕੇ ਪਿੰਡ ਤੋਂ ਆਈ ਟੀਮ ਦਾ ਦਿਲੋਂ ਧੰਨਵਾਦ, ਸਵਾਗਤ। ਸਾਰੀ, ਜੇ ਮੇਰੀ ਆਵਾਜ਼ ਸੁਣ ਰਹੇ ਹੈ, ਸਾਰੀ ਅੱਜ ਦੇ ਪ੍ਰੋਗਰਾਮ ਨੂੰ ਆਨੰਦ ਮਾਣਨ ਲਈ ਕਿਰਪਾ ਕਰਕੇ ਆਪਣਾ ਸਥਾਨ ਵਿਰਾਜੋ। ਸ਼ਮਸ਼ੇਰ ਸਿੰਘ ਜੀ, ਗੁਰਦੀਪ ਸਿੰਘ OBC ਪ੍ਰਧਾਨ, ਗੁਰਪ੍ਰੀਤ ਸਿੰਘ ਮੱਲਾ, ਸੁਖਦੇਵ ਸਿੰਘ ਜਨਰਲ ਸੈਕਟਰੀ, ਦੱਲਾ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਸਵਾਗਤ।
ਉਹਨਾਂ ਨੂੰ ਬੇਨਤੀ ਕਰਦਾ ਕਿ ਕਿਰਪਾ ਕਰਕੇ ਆਪਣੀ ਆਪਣੀ ਜਗ੍ਹਾ ਤੇ ਬਹਿ ਜਾਓ। ਰਾਣਾ ਕੇਪੀ ਜੀ, ਇਹ ਜਿਹੜੀ ਸੰਗਤ ਤੁਹਾਡੇ ਨਾਲ ਆਈ ਹੈ ਨਾ, ਰਾਣਾ ਕੇਪੀ ਜੀ, ਆਹ ਸੰਗਤ ਨੂੰ ਬਿਠਾਓ ਜਰਾ, ਬਿਠਾ ਲਓ ਸਾਰਿਆਂ ਨੂੰ। ਸਭ ਨੂੰ ਮੇਰੀ ਬੇਨਤੀ ਹੈ ਕਿ ਬਹਿ ਜਾਓ, ਆਪਾਂ ਪ੍ਰੋਗਰਾਮ ਸ਼ੁਰੂ ਕਰੀਏ ਫਿਰ। ਇੱਕ ਜੈ ਘੋਸ਼ ਨਾਲ ਮੈਂ ਆਪਣੀ ਗੱਲ ਸ਼ੁਰੂ ਕਰੂੰਗਾ। ਜੋ ਬੋਲੇ ਸੋ ਨਿਰਭੈ। ਬਈ ਜਿਹੜਾ ਦੇਖੋ, ਆਪਾਂ ਏਡੇ ਵੱਡੇ ਪਰਬ ਨੂੰ ਮਨਾਉਣ ਵਾਸਤੇ ਇਕੱਠੇ ਹੋਏ ਆ ਤੇ ਆਵਾਜ਼ ਥੱਲੇ ਆ ਨਹੀਂ ਰਹੀ ਹੈਗੀ। ਜੋ ਬੋਲੇ ਸੋ ਨਿਰਭੈ। ਮੰਚ ਤੇ ਵਿਰਾਜਮਾਨ ਸਾਡੇ ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਸ਼੍ਰੀਮਾਨ ਅਸ਼ਵਨੀ ਸ਼ਰਮਾ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਕੇਂਦਰ ਸਰਕਾਰ ਦੇ ਵਿੱਚ ਮੰਤਰੀ, ਸਾਡੇ ਲੁਧਿਆਣੇ ਦੀ ਸ਼ਾਨ ਸਰਦਾਰ ਰਵਨੀਤ ਸਿੰਘ ਬਿੱਟੂ ਜੀ, ਹਰਿਆਣਾ ਤੋਂ ਵਿਸ਼ੇਸ਼ ਰੂਪ ਦੇ ਵਿੱਚ ਸਾਡੇ ਇੱਥੇ ਜਗਰਾਉਂ ਦੇ ਵਿੱਚ, ਪੰਜਾਬ ਦੇ ਵਿੱਚ ਪਹੁੰਚੇ ਹਰਿਆਣਾ ਸਰਕਾਰ ਦੇ
ਤਰੀਕੇ ਨਾਲ, ਸੁਚੱਜੇ ਢੰਗ ਨਾਲ ਚਲਾ ਸਕੀਏ। ਸਾਰੀ ਸੰਗਤ ਨੂੰ ਬੇਨਤੀ ਹੈ, ਟੀਮ ਮੈਂਬਰਸ ਨੂੰ ਬੇਨਤੀ ਹੈ ਵੀ ਉਹ ਆਪਣੇ ਸਥਾਨ ਗ੍ਰਹਿਣ ਕਰਾਉਣ ਜੀ ਸਾਰੇ। ਤੋਂ ਨਵਿੰਦਰ ਗਿੱਲ ਜੀ, ਰੋਬਿਨ ਚੁੱਗ ਜੀ, ਰਤਨ ਬੜੈਚ, ਸ਼ੁਭਮ ਗਿੱਲ, ਧੀਰਜ ਸ਼ਰਮਾ ਜੀ ਔਰ ਸੁਖਵਿੰਦਰ ਲੱਕੀ ਜੀ, ਦਿਲਸ਼ ਤ੍ਰਿਪਾਠੀ ਜੀ, ਸਾਰੇ ਆਏ, ਉਹਨਾਂ ਦਾ ਵੀ ਧੰਨਵਾਦ ਜੀ। ਵਿੱਚ ਦੇਖਣ ਵਾਲਾ ਨਜ਼ਾਰਾ ਕਿ ਜੈਕਾਰੇ ਲਾਉਂਦੇ ਹੋਏ ਸੰਗਤ ਆ ਰਹੀ ਹੈ।
ਸ਼੍ਰੀਮਾਨ ਕੇਪੀ ਰਾਣਾ ਜੀ ਭਾਜਪਾ ਤੋਂ, ਲੁਧਿਆਣਾ ਤੋਂ ਆਪਣਾ ਜੱਥਾ ਲੈ ਕੇ ਆ ਰਹੇ ਹੈ ਔਰ ਦੂਰੋਂ ਹੀ ਗੂੰਜ ਉਹਨਾਂ ਦੀ ਪੂਰੇ ਪੰਡਾਲ ਦੇ ਵਿੱਚ ਸੁਣ ਰਹੀ ਹੈ। ਸ਼੍ਰੀ ਕੇਪੀ ਰਾਣਾ ਜੀ, ਬਹੁਤ ਬਹੁਤ ਸਵਾਗਤ। ਹਰਿਆਣਾ ਤੋਂ ਸਾਡੇ ਮੰਤਰੀ ਜੀ ਦੇ ਨਾਲ ਆਏ।
ਸਾਡੇ ਵਿੱਚ ਬਹੁਤ ਦੂਰ ਦੂਰ ਤੋਂ ਆ ਰਹੇ ਆ। ਸਾਸ਼ੀ ਅਗਰਵਾਲ ਜੀ, ਤੁਸੀਂ ਬਹੁਤ ਸੇਵਾ ਕੀਤੀ ਹੈ। ਸਾਸ਼ੀ ਅਗਰਵਾਲ ਜੀ ਨੇ ਭਗਵਾਨ ਵਾਲਮੀਕੀ ਮਹਾਰਾਜ ਦੀ ਮੰਦਿਰ ਦੇ ਅੰਦਰ ਮੂਰਤੀ ਸਥਾਪਨਾ ਕਰਕੇ ਭਗਵਾਨ ਵਾਲਮੀਕੀ ਸਮਾਜ ਨੂੰ ਸਭ ਤੋਂ ਵੱਡਾ ਮਾਣ ਦਿੱਤਾ। ਅੱਜ ਇਹਨਾਂ ਦੇ ਕੋਲ ਸਾਨੂੰ ਮੰਤਰੀ ਸਾਹਿਬ ਸੇਧ ਦੇਣੀ ਚਾਹੀਦੀ ਹੈ ਤੇ ਅਗਰ ਅਸੀਂ ਭਗਵਾਨ ਵਾਲਮੀਕੀ ਨਹੀਂ ਮੰਨ ਸਕਦੇ, ਤਾਂ ਸਾਨੂੰ ਰਾਮ ਮੰਨਣ ਦਾ ਵੀ ਕੋਈ ਅਧਿਕਾਰ ਨਹੀਂ। ਭਗਵਾਨ ਵਾਲਮੀਕੀ ਮਹਾਰਾਜ ਨੇ ਰਾਮ ਦੇ ਜਨਮ ਤੋਂ ਪਹਿਲਾਂ ਕੀਤੀ ਰਾਮਾਇਣ ਲਿਖ ਕੇ ਪੂਰੇ ਦੁਨੀਆ ਦੇ ਵਿੱਚ ਲਵ ਕੁਸ਼ ਦੇ ਪਾਲਣਹਾਰ, ਸੀਤਾ ਮਾਤਾ ਦੇ ਰਕਸ਼ਕ ਭਗਵਾਨ ਵਾਲਮੀਕੀ ਮਹਾਰਾਜ ਨੇ ਇਸ ਦੁਨੀਆ ਦੇ ਵਿੱਚ ਚਾਰ ਗ੍ਰੰਥ ਲਿਖੇ ਹੈ। ਪਹਿਲਾ ਗ੍ਰੰਥ ਅਕਸ਼ਰ, ਦੂਸਰਾ ਲੱਛਣ, ਤੀਸਰਾ ਜੋਤਿਸ਼, ਚੌਥੀ ਮਹਾਰਾਮਾਇਣ। ਇਹ ਭਗਵਾਨ ਵਾਲਮੀਕੀ ਮਹਾਰਾਜ ਨੇ ਇਹ ਗ੍ਰੰਥ ਪੂਰੀ ਦੁਨੀਆ ਦੇ ਵਿੱਚ, ਪੂਰੀ ਕੁੱਲ ਦੁਨੀਆ ਕਾਇਨਾਤ ਲਈ ਇਹ ਸਾਰੇ ਗ੍ਰੰਥ ਇਹ ਸਾਡੀ ਦੁਨੀਆ ਨੂੰ ਚਲਾਉਣ ਲਈ ਦਿੱਤੇ ਹੈ। ਅੱਜ ਅਸੀਂ ਸਾਰੀ ਦੁਨੀਆ ਦੇ ਵਿੱਚ ਵੱਧਦੇ ਧਰਮ ਪ੍ਰੇਮੀਆਂ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਤੇ ਅੱਜ ਰਾਮ ਦੀ ਉਤਪਤੀ ਨਾ ਹੁੰਦੀ। ਜੇ ਰਾਮ ਦਾ ਪਹਿਚਾਣ ਹੈ ਤਾਂ ਰਮਾਇਣ ਕਰਕੇ ਹੈ। ਸੋ ਪਿਆਰੀ ਸਾਧ, ਰਮਾਇਣ ਤੋਂ ਚੱਲੀਏ। ਰਮਾਇਣ ਕੀ ਸਿਖਾ ਰਹੀ ਹੈ ਕਿ ਭਾਈ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਲਕਸ਼ਮਣ ਵਰਗਾ ਭਗਤ ਕਿਸ ਤਰ੍ਹਾਂ ਚਾਹੀਦਾ, ਸੇਵਕ ਹਨੂਮਾਨ ਵਰਗਾ, ਉਹ ਸਾਰਾ ਕੁਝ ਨੇ ਆਪਣੇ ਹੱਥ ਦੇ ਨਾਲ ਰਮਾਇਣ ਚ
ਨਹੀਂ ਬਣਨੀ। ਮੇਰੀਆਂ ਭੈਣਾਂ ਨੂੰ ਵੀ ਬੇਨਤੀ ਹੈ, ਪਿੱਛੇ ਸੰਗਤ ਨੂੰ ਜਿਹੜੇ ਖੜੇ ਆ ਸਾਰੇ ਇੱਕ ਵਾਰੀ ਜੈਕਾਰਾ ਲਾ ਕੇ ਹਾਜ਼ਰੀ ਲਾ ਦਿਓ।
ਮੈਂ ਬੋਲੂੰਗਾ, ਜੈਕਾਰਾ ਪੂਰੇ ਜ਼ੋਰ ਸ਼ੋਰ ਨਾਲ ਹੋਣਾ ਚਾਹੀਦਾ। ਬੋਲੇ ਸੋ ਨਿਹਾਲ। 20-25% ਕਮੀ ਰਹਿ ਗਈ, ਉਹ ਵੀ ਪੂਰੀ ਕਰ ਦਿਓ। ਬੋਲੇ ਸੋ ਨਿਹਾਲ। ਸਾਰਿਆਂ ਦਾ ਧੰਨਵਾਦ ਜੀ।
ਵਿੱਚ ਸੰਗਤ ਖੜੀ ਹੈ, ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਵੀ ਲੰਗਰ ਥੋੜੀ ਦੇਰ, ਚਾਹੇ ਉਹ ਅੰਦਰਲਾ ਚੱਲ ਰਿਹਾ, ਚਾਹੇ ਬਾਹਰ ਦਾ ਚੱਲ ਰਿਹਾ, ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਥੋੜੀ ਦੇਰ।
ਬਹੁਤ ਬਹੁਤ ਧੰਨਵਾਦ ਜੀ। ਔਰ ਅਸ਼ਵਨੀ ਸ਼ਰਮਾ ਜੀ, ਸਾਡੇ ਸਾਰੇ ਦਾ ਸਨਮਾਨ ਹੋ ਰਿਹਾ ਹੈ। ਇਸ ਪਰਵ ਦੀ ਲੱਖ ਲੱਖ ਵਧਾਈ। ਬਹੁਤ ਬਹੁਤ ਧੰਨਵਾਦ ਸਾਰੀ ਟੀਮ ਬਹੁਤ ਵਧੀਆ।
ਆਈਪੀਐਸ ਨਹੀਂ ਬਣਨਗੇ। ਤੁਸੀਂ ਆਪ ਹੀ ਅੰਦਾਜ਼ਾ ਕਦੇ ਲਾ ਲਓ ਬੈਠ ਕੇ, ਦੇਸ਼ ਨੂੰ ਆਜ਼ਾਦ ਹੋਇਆਂ ਤਕਰੀਬਨ 80 ਸਾਲ ਦੇ ਲਾਗੇ ਹੋਣ ਲੱਗੇ, ਦੋ ਆਈਏਐਸ ਬਣੇ ਆ, ਦੋ ਤਿੰਨ ਆਈਪੀਐਸ ਬਣੇ ਨੇ। ਤੁਹਾਨੂੰ ਦੇਖ ਲਓ ਕਿ ਤੁਸੀਂ ਆਜ਼ਾਦ ਹੋਣ ਤੋਂ ਬਾਅਦ ਕਿੰਨੀ ਤਰੱਕੀ ਕੀਤੀ ਹੈ। ਮੈਨੂੰ ਗੁਰਦਾਸ ਹਾਲਤ ਦੀਆਂ ਉਹ ਗੱਲਾਂ ਯਾਦ ਹੈ।
ਬਹੁਤ ਬਹੁਤ ਧੰਨਵਾਦ ਜੀ। ਅਸ਼ਵਨੀ ਸ਼ਰਮਾ ਜੀ, ਕਾਰਜਕਾਰੀ ਪ੍ਰਧਾਨ ਭਾਜਪਾ ਸਟੇਟ, ਸ਼੍ਰੀਮਾਨ ਅਸ਼ਵਨੀ ਸ਼ਰਮਾ ਜੀ, ਉਹਨਾਂ ਦਾ ਸਨਮਾਨ ਕਰ ਰਹੇ ਜੀ। ਬਹੁਤ ਬਹੁਤ ਸਵਾਗਤ।
ਅੱਗੇ ਹੋਵੋ ਮਾੜੇ, ਇੱਧਰ ਦੇਖੋ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਹੁਣ ਸਾਡੇ ਰਾਜ ਮੰਤਰੀ ਸਰਦਾਰ ਰਣਜੀਤ ਸਿੰਘ ਬਿੱਟੂ ਜੀ ਦਾ, ਸਾਡੇ ਆਦਰਨੀਯ ਕਿਸ਼ਨ ਕੁਮਾਰ ਬੇਦੀ ਜੀ, ਹਰਿਆਣਾ ਮੰਤਰੀ ਜੀ, ਉਹਨਾਂ ਦਾ ਸਨਮਾਨ ਕਰ ਰਹੇ ਹੈ ਡਾਕਟਰ ਰਜਿੰਦਰ ਸ਼ਰਮਾ ਜੀ, ਪ੍ਰਧਾਨ ਭਾਜਪਾ, ਔਰ ਬਾਊ ਗੇਜਾ ਰਾਮ ਜੀ, ਵਾਲਮੀਕ ਸਭਾ ਦੇ ਪ੍ਰਧਾਨ। ਬਹੁਤ ਬਹੁਤ ਸਵਾਗਤ, ਇੰਨਾ ਸਮਾਂ ਦੇਣ ਲਈ ਧੰਨਵਾਦ ਸ਼੍ਰੀਮਾਨ ਕ੍ਰਿਸ਼ਨ ਬੇਦੀ ਜੀ। ਸੋ ਨਿਹਾਲ। ਸਤੀਸ਼ ਖਨੌਰੀ ਜੀ, ਉਹਨਾਂ ਦਾ ਵੀ ਧੰਨਵਾਦ। ਇਸ ਤੋਂ ਬਾਅਦ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਮੰਤਰੀ ਜੀ ਆਪਣੇ ਵਿਚਾਰ ਰੱਖਣਗੇ। ਉਸ ਤੋਂ ਬਾਅਦ ਭੈਣ ਰਾਸ਼ੀ ਅਗਰਵਾਲ ਜੀ। ਮੈਂ ਮੰਤਰੀ ਜੀ ਨੂੰ ਬੇਨਤੀ ਕਰਦਾ ਸਿੰਘ ਚਰਨਜੀਤ ਸਿੰਘ ਅਟਵਾਲ ਜੀ, ਉਹਨਾਂ ਦਾ ਸਨਮਾਨ। ਬਹੁਤ ਬਹੁਤ ਧੰਨਵਾਦ ਜੀ। ਬਹੁਤ ਹੀ ਮਾਣਯੋਗ ਸ਼ਖਸੀਅਤ ਸਾਡੇ ਅਟਵਾਲ ਸਾਹਿਬ, ਬਹੁਤ ਬਹੁਤ thank you, ਧੰਨਵਾਦ।
ਇੱਧਰ ਦੇਖੋ।
ਆਜ਼ਾਦ ਚੰਦਰ ਸਿੰਘ, ਸਾਰੇ ਹੀ ਸਨਮਾਨਿਤ ਮੰਚ ਦਾ ਬਹੁਤ ਬਹੁਤ ਧੰਨਵਾਦ ਜੀ।
ਪ੍ਰਧਾਨ ਜੀ, ਹੋ ਜਾਓ, ਹੋ ਜਾਓ ਵੀਰ ਜੀ, ਸਾਈਡ ਤੇ।
ਵੀਰ ਜੀ, ਨਾਲ ਪ੍ਰੈਸ ਨੂੰ ਵੀ ਪੁੱਛ ਲਿਆ ਕਰੋ, ਓਕੇ ਹੋ ਗਈ ਕਿ ਨਹੀਂ, ਮੁੜ ਕੇ ਸਭ ਇੱਕ ਅੱਧਾ ਸ਼ਾਟ ਰਹਿ ਜਾਂਦਾ।
ਸਮੂਹ ਪ੍ਰੈਸ ਨੂੰ ਬੇਨਤੀ ਹੈ ਜੀ, ਦਵਿੰਦਰ ਜੈਨ ਜੀ ਆਓ, ਕਿਰਪਾ ਕਰਕੇ ਆਪਣਾ ਸਨਮਾਨ ਚਿੰਨ੍ਹ ਲੈਣਗੇ। ਦਵਿੰਦਰ ਜੈਨ ਜੀ, ਬਾਊ ਗੇਜਾ ਰਾਮ ਜੀ ਤੋਂ।
ਠੀਕ ਹੈ।
ਦਵਿੰਦਰ ਜੈਨ ਜੀ, ਰਾਜ ਗਾਲਬ ਜੀ। ਮੋਹਿਤ ਗੋਇਲ ਜੀ।
ਜਿਹੜਾ ਜਗਰਾਉਂ
ਮਾਨਯੋਗ ਸਾਡੇ ਛੋਟੇ ਭਰਾ ਗੇਜਾ ਰਾਮ ਵਾਲਮੀਕੀ ਜੀ ਨੇ ਭਗਵਾਨ ਵਾਲਮੀਕੀ ਪ੍ਰਕਾਸ਼ੋਤਸਵ ਪਰ ਜਗਰਾਉਂ ਅਨਾਜ ਮੰਡੀ 'ਚ ਪੂਰੇ ਪੰਜਾਬ ਦਾ ਸਟੇਟ ਲੈਵਲ ਦਾ ਪ੍ਰਕਾਸ਼ੋਤਸਵ ਮਨਾਉਣ ਦਾ ਕੰਮ ਕੀਤਾ। ਇਹ ਵੀ ਪੂਰੇ ਪੰਜਾਬ ਦੀ ਅੱਜ ਇਕੱਠ ਇੱਥੇ ਆਇਆ। ਮੈਂ ਵੀ ਹਰਿਆਣਾ ਤੋਂ ਚੱਲ ਕੇ ਮੁੱਖ ਮੰਤਰੀ ਸੰਦੇਸ਼ ਲੈ ਕੇ ਨਾਇਬ ਸਿੰਘ ਸੈਣੀ ਦਾ ਇੱਥੇ ਆਇਆ ਸੀਗਾ। ਪੂਰੀ ਕੌਮ ਨੂੰ ਮੈਂ ਨਿਵੇਦਨ ਕਰਦਾ ਕਿ ਇਕੱਠੇ ਹੋ ਕੇ ਇਸ ਜਿਹੜਾ ਪਾਵਨ ਪਰਵ ਹੈ, इसको हमें मनाने की जरूरत है। भगवान वाल्मीकि की जो शिक्षाएं हैं, सर्व समाज के लिए है। प्रत्येक मानव जाति में पैदा होने वाला किसी भी देश का, जाति का, धर्म का व्यक्ति है, वो शिक्षाएं सभी के लिए है। और इतना मेहनत का समाज जो देश की सबसे ज़्यादा मजबूती के साथ सेवा करने वाला, संकट कोई भी आया, परंतु वाल्मीकि समाज ने कभी धर्म परिवर्तन नहीं किया। हमेशा देश की एकता और अखंडता की लड़ाई लड़ी। आज ऐसे भगवान वाल्मीकि का प्रकाशोत्सव के अवसर पर मैं अपनी ओर से सभी लोगों को बहुत बहुत बधाई और बहुत बहुत शुभकामनाएं देता हूँ।
ਮੰਤਰੀ, ਜਿਵੇਂ ਤੁਸੀਂ ਸਟੇਜ ਤੇ ਕਿਹਾ ਕਿ ਜਿਹੜਾ ਵਾਲਮੀਕੀ ਭਾਈਚਾਰਾ ਵਾ, ਉਹ ਆਪਦਾ ਤਾਕਤ ਨਹੀਂ ਦਿਖਾ ਪਾਇਆ, ਕੀ ਕਾਰਨਾਂ ਦੇ ਪਿੱਛੇ?
ਤਾਕਤ, ਮੇਰੇ ਕਹਿਣ ਦਾ ਮਤਲਬ ਇਹ ਹੈ, ਅਸੀਂ ਬਹਿਣਾ ਚਾਹੀਦਾ ਸੀ, ਆਪਣੇ ਲੀਡਰਾਂ ਦੀ ਗੱਲ ਸੁਣਨੀ ਚਾਹੀਦੀ ਸੀ। ਲੋਕਾਂ ਦਾ ਧਿਆਨ ਕਿਤੇ ਹੋਰ ਸੀਗਾ। ਇਹ ਇਕੱਠ ਹੋ ਕੇ ਸਾਨੂੰ ਕੰਮ ਕਰਨ ਦੀ ਜ਼ਰੂਰਤ ਹੈਗੀ, ਆਪਣੀ ਤਾਕਤ ਨੂੰ ਪਹਿਚਾਣਨ ਦੀ ਜ਼ਰੂਰਤ ਹੈ।
ਜਿਹੜੀ ਕਮੀ ਰਹਿ ਗਈ, ਕਿਵੇਂ ਇਹ ਦੂਰ ਹੋਊਗੀ ਜੀ?
ਨਹੀਂ, ਕੋਈ ਕਮੀ ਕੋਈ ਨਹੀਂ ਹੈ। ਇਹ ਲਗਾਤਾਰ ਪ੍ਰਯਾਸ ਚੱਲਦੇ ਰਹਿਣਗੇ।
पंजाब के वासियों, मेरे भाई बहनों,
ਦੇ ਅੰਦਰ
ਪਵਨ ਜੀ, ਜਸਪਾਲ,
ਸਾਡੇ ਵਾਲਮੀਕੀ ਸਮਾਜ ਦੇ ਬਹੁਤ ਵੱਡੇ ਨੇਤਾ ਗੇਜਾ ਰਾਮ ਜੀ ਹਰ ਸਾਲ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਉਤਸਵ, ਜਨਮ ਜਯੰਤੀ ਜਿਹੜੇ ਮਨਾਉਂਦੇ ਇਸ ਵਾਰ ਵੀ
ਰਾਘਵ, ਜਤਿਨ, ਬਹੁਤ ਬਹੁਤ ਧੰਨਵਾਦ।
ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਉਤਸਵ ਨੂੰ ਜਗਰਾਉਂ ਦੇ ਅੰਦਰ ਉਹਨਾਂ ਨੇ ਕਾਰਜਕ੍ਰਮ ਰੱਖਿਆ ਹੈ। ਇਹ ਕਾਰਜਕ੍ਰਮ ਆਪਣੇ ਸਮਾਜ ਨੂੰ ਆਪਣੇ ਪੁਰਖੇ ਦੇ ਨਾਲ ਜੋੜਦਾ ਹੈ ਔਰ ਆਪਣੀ ਸੰਸਕ੍ਰਿਤੀ, ਆਪਣੀ ਸੱਭਿਅਤਾ ਦਾ ਪਰਿਚੈ ਅਗਲੀ ਪੀੜ੍ਹੀ ਤੱਕ। ਭਗਵਾਨ ਵਾਲਮੀਕੀ ਮਹਾਰਾਜ, ਗੇਜਾ ਰਾਮ ਜੀ, ਇਹਨਾਂ ਦੀ ਪੂਰੀ ਟੀਮ ਤੇ ਪੰਜਾਬ ਦੇ ਉੱਤੇ ਕਿਰਪਾ ਕਰਨ, ਪੰਜਾਬ ਦੇ ਭਾਈਚਾਰਾ ਮਜ਼ਬੂਤ ਹੋਏ, ਪੰਜਾਬ ਵਿਕਾਸ ਦੀ ਰਾਹ ਤੇ ਚੱਲੇ। ਔਰ ਅੱਜ ਦੇ ਇਸ ਕਾਰਜਕ੍ਰਮ 'ਚ ਬਾਹਰ ਦੀਆਂ ਸਟੇਟਾਂ ਤੋਂ ਵੀ ਭਗਵਾਨ ਵਾਲਮੀਕੀ ਨੂੰ ਮੰਨਣ ਵਾਲੇ ਅੱਜ ਦੇ ਇਸ ਕਾਰਜਕ੍ਰਮ 'ਚ ਸ਼ਾਮਿਲ ਹੋਏ ਨੇ। ਇਹ ਗੇਜਾ ਰਾਮ ਜੀ ਦੀ ਮਿਹਨਤ ਹੈ। ਕਰਨਾਟਕਾ ਤੋਂ ਆਏ ਨੇ, ਤਾਮਿਲਨਾਡੂ ਤੋਂ ਆਏ ਨੇ, ਹਰਿਆਣਾ ਤੋਂ ਆਏ ਨੇ। ਇਹ ਗੇਜਾ ਰਾਮ ਆਪਣੇ ਆਪ 'ਚ ਇੰਸਟੀਟਿਊਸ਼ਨ ਹੈ ਔਰ ਇਹ ਆਪਣਾ ਵਿਰਸਾ ਉਹਨੂੰ ਸੰਭਾਲ ਕੇ ਰੱਖਣ ਦੇ ਲਈ ਇਸ ਪ੍ਰਕਾਰ ਦੇ ਕਾਰਜਕ੍ਰਮ ਕਰਦੇ ਨੇ। ਭਗਵਾਨ ਵਾਲਮੀਕੀ ਜੀ ਹਮੇਸ਼ਾ ਇਹਨਾਂ ਤੇ ਆਸ਼ੀਰਵਾਦ ਬਖਸ਼ਣ।
ਸਰ, ਤੁਸੀਂ ਕਿਹਾ ਵੀ ਤਾਕਤਾਂ ਪੰਜਾਬ।